ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅਜਨਾਲਾ ਵਿਖੇ ਹੋਇਆ ਟ੍ਰਿਪਲ ਮਰਡਰ, ਨਸ਼ੇ ਦੀ ਧੁੱਤ ਨੌਜਵਾਨ ਨੇ ਆਪਣੇ ਪਰਿਵਾਰ ਦੇ ਹੀ ਤਿੰਨ ਮੈਂਬਰ ਉਤਾਰੇ ਮੌਤ ਦੇ ਘਾਟ। ਥਾਣਾ ਗੇਟ ਹਕੀਮਾ ਨੇ ਕੀਤਾ ਅੰਤਰਰਾਸ਼ਟਰੀ ਨਸ਼ਾ ਤਸਕਰੀ ਦਾ ਪਰਦਾਫਾਸ਼, ਇੱਕ ਕਿਲੋ ਪੰਜ ਗ੍ਰਾਮ ਹੈਰੋਇਨ ਕੀਤੀ ਬਰਾਮਦ। ਚੋਣ ਜ਼ਾਬਤੇ ਦੀ ਉਲੰਘਣਾ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਆਖਿਆ ਆਰਟੀਏ ਸੈਕਟਰੀ ਅਰਸ਼ਦੀਪ ਸਿੰਘ ਲੁਬਾਣਾ ਨੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੇ ਵਿੱਚ ਪਿੰਡ ਕੰਦੋਵਾਲੀਆ ਵਿਖੇ ਟ੍ਰਿਪਲ ਮਰਡਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਚੱਲਦਿਆਂ ਪਿੰਡ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਨਸ਼ੇ ਵਿੱਚ ਧੁੱਤ ਇੱਕ ਨੌਜਵਾਨ ਵੱਲੋਂ ਆਪਣੇ ਹੀ ਪਰਿਵਾਰ ਦੇ ਤਿੰਨ ਮੈਂਬਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਆਪਣੀ ਮਾਂ, ਭਰਜਾਈ ਅਤੇ ਆਪਣੇ ਭਤੀਜੇ ਦਾ ਤੇਜ਼ਧਾਰ ਹਥਿਆਰ ਦਾਤਰ ਦੇ ਨਾਲ ਕਤਲ ਕੀਤਾ ਅਤੇ ਖੁਦ ਹੀ ਕਤਲ ਕਰਨ ਤੋਂ ਬਾਅਦ ਪੁਲਿਸ ਸਟੇਸ਼ਨ ਪਹੁੰਚ ਗਿਆ ਸੀ। ਇਸ ਮੌਕੇ ਡੀਐਸਪੀ ਅਜਨਾਲਾ ਨੇ ਮੀਡੀਆ ਨਾਲ ਸਾਰੀ ਜਾਣਕਾਰੀ ਸਾਂਝੀ ਕੀਤੀ।
ਵਾਰਦਾਤ ਇਹ ਹੋਈ ਹੈ ਜੀ, ਰਾਤੀ ਕਿਤੇ ਮਤਲਬ ਵੀ ਚੰਗੇ ਭਲੇ ਸੁੱਤੇ ਨੇ। ਇਹ ਨਸ਼ੇ ਦਾ ਆਦੀ ਸੀਗਾ। ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ, ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ। ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ, ਮੈਂ ਨਹੀਂ ਖਾਂਦਾ। ਪਰ ਰਾਤੀ ਕੱਲ੍ਹ ਕਿਤੇ ਕੋਈ ਪਤਾ ਨਹੀਂ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ। ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ, ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ ਸਾਢੇ ਬਾਰਾਂ ਵਜੇ, ਉਹਦੇ ਕਹਿਣ ਮੁਤਾਬਕ ਸਾਢੇ ਬਾਰਾਂ ਵਜੇ ਉਹਦੇ ਦਾਤਰ ਮਾਰਿਆ, ਉਹਨੂੰ ਥਾਂ ਮਾਰਤਾ ਵਾ। ਅੱਗੋਂ ਇਹਦੀ ਭਰਜਾਈ ਤੇ ਸਾਡੀ ਧੀ ਨੌ ਰਾਣੀ, ਇਹ ਮਤਲਬ ਤਕਰੀਬਨ ਕਮਰੇ 'ਚ ਆਪਣੇ ਬੱਚੇ ਨਾਲ ਸੁੱਤੀ ਸੀਗੀ। ਉਹਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਉਹਦੇ 'ਤੇ ਵੀ ਵਾਰ ਕਰ ਵਾਰਦਾਤ ਦੇ ਦਿੱਤੀ। ਜਦੋਂ ਵਾਰਦਾਤ ਉਹਨੂੰ ਦੇ ਦਿੱਤੀ, ਬੱਚਾ ਕਿਤੇ ਰੋਇਆ, ਬੱਚੇ ਦੇ ਉੱਤੇ ਵੀ ਵਾਰਦਾਤ ਦਿੱਤੀ। ਸਾਰਿਆਂ ਦੀਆਂ ਰਗਾਂ ਵੱਢੀਆਂ ਜੀ ਤੇ ਮਾਂ ਆਪਣੀ ਦੇ ਸਿਰ ਦੇ ਉੱਤੇ ਸੱਟ ਹੈ ਜੀ।
ਤੇ ਅੱਜ ਜੀ ਅ, ਥਾਣਾ ਝੰਡੇਰ 'ਚ ਪਿੰਡ ਕੰਦੋਵਾਲੀ ਪਿੰਡ ਹੈ ਜੀ, ਇੱਥੇ ਕਰੀਬ ਰਾਤ ਡੇਢ ਕੁ ਵਜੇ ਦੇ ਕਰੀਬ ਵਾਰਦਾਤ ਹੋਈ ਹੈ।
ਇਹਦੇ ਵਿੱਚ ਅਕਿਊਜ਼ਡ ਜਿਹੜਾ ਅੰਮ੍ਰਿਤਪਾਲ ਆ, ਉਹਨੇ ਆਪਣੀ ਭਰਜਾਈ ਔਰ ਆਪਣੀ ਮਦਰ, ਮਾਂ ਔਰ ਬੱਚਾ ਹੈਗਾ ਕਰੀਬ ਢਾਈ ਕੁ ਸਾਲ ਦਾ, ਉਹਦਾ ਮਰਡਰ ਕੀਤਾ ਜੀ। ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ। ਉਹ ਉਹਦੀ ਫੈਮਿਲੀ ਜਿਹੜੀ ਸੀ, ਉਹ 'ਚ ਦੋ ਬੇਟੀਆਂ ਨੇ ਤੇ ਵਾਈਫ ਆ, ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ 'ਚ, ਇਸ ਕਰਕੇ ਥੋੜ੍ਹਾ ਸੀਗਾ ਜੀ। ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਫਿਲਹਾਲ ਦੱਸਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਲੇਕਿਨ ਉਹ ਥੋੜ੍ਹਾ ਸੀਗਾ ਸਟ੍ਰੈਸ ਦੇ ਵਿੱਚ, ਕਿਉਂਕਿ ਉਹਦੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ, ਵਾਈਫ ਔਰ ਦੋ ਬੇਟੀਆਂ ਸੀਗੀਆਂ, ਜਿਹਦੇ ਕਰਕੇ ਅੰਡਰ ਸਟ੍ਰੈਸ ਸੀਗਾ।
ਗੇਟ ਹਕੀਮਾ ਨੇ ਅੰਤਰਰਾਸ਼ਟਰੀ ਨਸ਼ਾ ਤਸਕਰੀ ਦਾ ਪਰਦਾਫਾਸ਼ ਕਰਕੇ ਦੋਸ਼ੀ ਸੁੱਚਾ ਸਿੰਘ ਦੇ ਕਬਜ਼ੇ 'ਚੋਂ ਇੱਕ ਕਿਲੋ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਾਣਕਾਰੀ ਦਿੱਤੀ ਗਈ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਮੁਤਾਬਕ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ ਡਰੱਗਸ ਦੇ ਖਿਲਾਫ। ਉਹਦੇ ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ। ਕਮਰਸ਼ੀਅਲ ਕੁਆਂਟੀਟੀ ਕਿਲੋ ਜਿਹੜੀ ਹੀਰੋਇਨ ਆ, ਉਹ ਬਰਾਮਦ ਕੀਤੀ ਹੈ ਔਰ ਇੱਕ ਬੜਾ ਪੁਰਾਣਾ ਸਮਗਲਰ, ਜਿਹੜਾ ਕਿ ਪ੍ਰੋਕਲੇਮਡ ਅਫੈਂਡਰ ਹੈ ਇੱਕ ਪੁਰਾਣੇ ਕੇਸ ਦੇ ਵਿੱਚ, ਉਹ ਗ੍ਰਿਫਤਾਰ ਕੀਤਾ। ਸੁੱਚਾ ਸਿੰਘ ਸਨ of Dalip Singh, ਪਿੰਡ ਖਾਨਵਾਲ, ਪੀਐਸ ਅਜਨਾਲਾ, ਅੰਮ੍ਰਿਤਸਰ ਰੂਰਲ। ਇਹ ਅਹ, ਇੱਕ ਦੋ ਹਜ਼ਾਰ ਤੇਈ ਦਾ ਮੁਕੱਦਮਾ ਹੈਗਾ ਥਾਣੇ ਨਾਲ ਦਾ, ਜਿਸ ਸਿਸਟਰ ਤੇ ਇਹਨਾਂ ਦੇ ਗੁਆਂਢੀ ਗੋਪੀ, ਉਹ ਵੀ ਅਹ, ਗ੍ਰਿਫਤਾਰ ਹੋਇਆ। ਉਦੋਂ ਚਾਰ ਕਿਲੋ ਹੀਰੋਇਨ ਦਾ ਉਹ ਮੁਕੱਦਮਾ ਦਰਜ ਸੀ। ਇਹ ਬੰਦਾ ਉਸ 'ਚ ਭਗੌੜਾ ਸੀ ਸੁੱਚਾ ਸਿੰਘ। ਇਸ ਤੋਂ ਇਲਾਵਾ ਇਹ ਗੱਲ ਜਿਹੜੀ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਈ ਕਿ ਜਦੋਂ ਇੱਕ ਕੰਸਾਈਨਮੈਂਟ ਡਰੋਨ ਰਾਹੀਂ ਮੰਗਵਾਉਂਦਾ ਸੀ ਤੇ ਇੱਕ ਲੱਖ ਰੁਪਇਆ ਇਹਨੂੰ ਮਿਲਦਾ ਸੀਗਾ ਉਹ ਕੰਸਾਈਨਮੈਂਟ ਨੂੰ ਟਿਕਾਣੇ ਪਹੁੰਚਾਉਣ ਦਾ, ਤੇ ਉਹ ਉਸ ਤੇ ਵੀ ਅਸੀਂ ਵਰਕ ਕਰ ਰਹੇ ਹਾਂ। ਇਹਦੀ ਜਿਹੜੀ ਫਾਈਨੈਂਸ਼ੀਅਲ ਐਸਪੈਕਟ ਹੈ ਔਰ ਜਿਹੜਾ ਇਹਦਾ ਬੈਕਗ੍ਰਾਉਂਡ ਹੈ, ਇਹਦੇ ਖਿਲਾਫ ਸਨੈਚਿੰਗ ਦਾ, ਚੋਰੀ ਦਾ ਔਰ ਮਾਈਨਿੰਗ ਐਕਟ ਦੇ ਪਰਚੇ ਪਹਿਲਾਂ ਵੀ ਦਰਜ ਨੇ। ਉਸ ਤੋਂ ਬਾਅਦ ਇਹ ਪੂਰਾ ਆਪਣਾ ਇਹਦੇ ਵਿੱਚ ਸ਼ਾਮਲ ਹੋ ਗਿਆ ਡਰੱਗ ਟ੍ਰੇਡ ਦੇ ਵਿੱਚ ਔਰ ਅ, ਵੱਡਾ ਡਰੱਗ ਸਮਗਲਰ ਬਣ ਗਿਆ ਭਗੌੜਾ ਹੋਣ ਤੋਂ ਬਾਅਦ। ਔਰ ਇਹਨੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਵੀ ਜਾ ਕੇ ਆਪਣਾ ਇੱਕ ਟਿਕਾਣਾ ਬਣਾਇਆ ਹੋਇਆ ਸੀ, ਜਿੱਥੇ ਜਾ ਕੇ ਲੁਕ ਜਾਂਦਾ ਸੀ ਆਪਣੇ ਕੰਮ ਕਰਨ ਤੋਂ ਬਾਅਦ। ਤੋਂ ਅਗਲੀ ਜਿਹੜੀ ਤਫਤੀਸ਼ ਹੋ ਜਾਰੀ।
ਲੋਕ ਸਭਾ ਚੋਣਾਂ ਸੰਬੰਧੀ ਆਰਟੀਏ ਸੈਕਟਰੀ ਅਰਸ਼ਦੀਪ ਸਿੰਘ ਲੁਬਾਣਾ ਨੇ ਗੱਲਬਾਤ ਕਰਦਿਆਂ ਆਖਿਆ ਕਿ ਉਹਨਾਂ ਨੂੰ ਬਤੌਰ ਏਆਰਓ ਈਸਟ ਨਿਯੁਕਤ ਕੀਤਾ ਗਿਆ ਹੈ। ਚੋਣਾਂ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਚੋਣਾਂ ਸੰਬੰਧੀ ਵੱਖ-ਵੱਖ ਟੀਮਾਂ ਆਪਣੀਆਂ ਡਿਊਟੀਆਂ ਤੇ ਤਾਇਨਾਤ ਹਨ ਅਤੇ ਚੋਣ ਜ਼ਾਬਤੇ ਨੂੰ ਸਖਤੀ ਨਾਲ ਲਾਗੂ ਕਰਵਾਇਆ ਜਾ ਰਿਹਾ ਹੈ। ਕਿਸੇ ਨੂੰ ਵੀ ਚੋਣ ਜ਼ਾਬਤੇ ਦੀ ਉਲੰਘਣਾ ਨਹੀਂ ਕਰਨ ਦਿੱਤੀ ਜਾਵੇਗੀ। ਜੇਕਰ ਕੋਈ ਇਸ ਦੀ ਉਲੰਘਣਾ ਕਰਦਾ ਹੈ ਤਾਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਸ਼ਹਿਰ ਵਾਸੀਆਂ ਨੂੰ ਆਪਣੇ ਵੋਟ ਦੇ ਅਧਿਕਾਰ ਨੂੰ ਇਸਤੇਮਾਲ ਕਰਨ ਦੀ ਅਪੀਲ ਕੀਤੀ।
ਲੋਕ ਸਭਾ ਚੋਣਾਂ ਦੇ ਵਿੱਚ ਜੀ ਮੈਨੂੰ ਅਸਿਸਟੈਂਟ ਰਜਿਸਟਰਿੰਗ ਆਫੀਸਰ ਜਿਹੜਾ ਏਆਰਓ ਅੰਮ੍ਰਿਤਸਰ ਈਸਟ ਦੇ ਵਿੱਚ ਲਗਾਇਆ ਗਿਆ ਹੈ।
ਤੋ ਉਹਦੇ ਤਹਿਤ ਜਿਹੜਾ ਜਿਵੇਂ ਜਿਵੇਂ ਪ੍ਰੋਸੈਸ ਹੈ, ਇਸ ਵੇਲੇ model model code of conduct ਜਿਹੜਾ ਉਹ ਐਨਫੋਰਸਮੈਂਟ ਦੇ ਵਿੱਚ ਆਇਆ ਹੋਇਆ ਹੈ। ਤੋ ਉਹਦੇ ਵਿੱਚ ਜਿਹੜਾ ਐਮ ਸੀ ਸੀ ਦੀਆਂ ਜਿਹੜੀਆਂ ਟੀਮਾਂ ਨੇ, ਐਫ ਐਸ ਟੀ ਦੀਆਂ ਟੀਮਾਂ ਨੇ, ਉਹ ਲੱਗੀਆਂ ਹੋਈਆਂ ਨੇ ਔਰ ਇਸ ਵੇਲੇ ਕਿਤੇ ਵੀ model code of conduct the violation ਜੇ ਧਿਆਨ ਦੇ ਵਿੱਚ ਆਉਂਦੀ ਹੈ, ਉਹਦੇ 'ਤੇ ਤੁਰੰਤ ਐਕਸ਼ਨ ਲਿਆ ਜਾਂਦਾ। ਕੋਈ ਕੰਪਲੇਂਟ ਜਾਂ ਅਦਰਵਾਈਜ਼ ਵੀ ਕਿਸੇ VOTING ਸੰਬੰਧੀ, ਅਦਰਵਾਈਜ਼ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਲੈਕਸ਼ਨ ਰਿਲੇਟਡ ਹੈ, ਉਹਦੇ 'ਤੇ ਵੀ। ਅਦਰਵਾਈਜ਼ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ, ਸਟਰੋਂਗ ਰੂਮ ਔਰ ਉਹਦੇ ਨਾਲ ਜਿੱਥੇ ਕਾਊਂਟਿੰਗ ਹਾਲ ਵਗੈਰਾ ਜਿਹੜਾ ਐਡਮਿਨਿਸਟ੍ਰੇਟਿਵ ਸਾਈਡ 'ਤੇ ਹੈ, ਉਹ ਸਾਰਾ ਜਿਹੜਾ ਚੱਲ ਰਿਹਾ। ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਹੈ ਜੀ, ਇਹਦੇ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰਨ। ਇਹ ਜਿਹੜਾ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦਾ ਮੇਲਾ ਹੁੰਦਾ ਜਿਹੜੀ ਇਲੈਕਸ਼ਨ ਹੁੰਦੀ ਹੈ, ਔਰ ਜਿਹੜੀ ਅਲਟੀਮੇਟ ਪਾਵਰ ਹੈ ਉਹ ਲੋਕਾਂ ਦੇ ਹੱਥ ਦੇ ਵਿੱਚ ਹੈ। ਉਹ ਸਮਾਂ ਜਿਹੜਾ ਐਕਸਰਸਾਈਜ਼ ਕਰਨ ਦਾ ਪਾਵਰ ਉਹ ਇਹੀ ਹੈ। ਸੋ ਕਿਸੇ ਨੂੰ ਵੀ ਏ ਬੀ ਸੀ ਕਿਸੇ ਨੂੰ ਵੀ ਵੋਟ ਕਰੋ, ਬਟ ਵੋਟ ਜ਼ਰੂਰ ਕਰਨੀ ਹੈ ਔਰ ਜਿੱਥੇ ਆਪ ਕਰਨੀ ਹੈ ਉੱਥੇ ਨਾਲ ਵੀ ਆਪਣੇ ਬਜ਼ੁਰਗ, ਆਪਣੇ ਜਿਹੜੇ ਬੱਚੇ ਆ, ਜਿਹੜੇ ਵੀ ਤੁਹਾਡੇ ਆਲੇ ਦੁਆਲੇ ਦੇ, ਤੁਹਾਡੇ ਗੁਆਂਢ ਦੇ ਵਿੱਚ ਜਾਂ ਜਿਹੜੇ ਵੀ ਤੁਹਾਡੇ ਸਰਕਲ 'ਚ ਆ, ਉਹਨਾਂ ਨੂੰ ਵੀ ਮੋਟੀਵੇਟ ਜ਼ਰੂਰ ਕਰਨਾ ਕਿ ਆਪਣਾ ਸਮਾਂ ਕੱਢਣਾ ਔਰ ਜਿਹੜੀ ਵੋਟ ਪਾ ਕੇ ਆਉਣਾ।
ਡੈਮੋਕ੍ਰੇਸੀ ਮੇਲਾ ਯਾਨੀ ਪੰਜ ਸਾਲ ਬਾਅਦ ਆਉਣ ਵਾਲੀਆਂ ਚੋਣਾਂ, ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਹਨ। ਉਧਰ ਲੋਕ ਆਪਣੇ ਮਤ ਦਾ ਸਹੀ ਇਸਤੇਮਾਲ ਕਰਨ, ਇਸ ਨੂੰ ਲੈ ਕੇ ਲੋਕਾਂ ਨੂੰ ਲਗਾਤਾਰ ਜਾਗਰੂਕ ਕੀਤਾ ਜਾ ਰਿਹਾ ਹੈ। ਉਧਰ ਪੁਲਿਸ ਪ੍ਰਸ਼ਾਸਨ ਵੱਲੋਂ ਚੋਣ ਜਾਬਤੇ ਦੀ ਸਖਤੀ ਨਾਲ ਪਾਲਣਾ ਕਰਵਾਉਣ ਲਈ ਆਪਣੀਆਂ ਡਿਊਟੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਹਨ। ਸੋ ਹੁਣ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਇਸ ਮੇਲੇ ਵਿੱਚ ਭਾਗ ਲੈਣ ਤੇ ਆਪਣੀ ਵੋਟ ਪਾਉਣ ਜ਼ਰੂਰ ਜਾਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰੇ ਵੱਲੋਂ ਇਲਾਕੇ ਵਿੱਚ ਅਰਧ ਸੈਨਿਕ ਬਲਾਂ ਅਤੇ ਪੁਲਿਸ ਜਵਾਨਾਂ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਥਾਣਾ ਮੁਖੀ ਵੱਲੋਂ ਅਪੀਲ ਕੀਤੀ ਗਈ ਕਿ ਲੋਕ ਚੋਣਾਂ ਦੌਰਾਨ ਆਪਣੇ ਵੋਟ ਦਾ ਇਸਤੇਮਾਲ ਬੇਖੌਫ ਹੋ ਕੇ ਕਰਨ।
ਜਿਹੜੀ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨ ਆ, ਉਹਦੇ ਸੰਬੰਧ 'ਚ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਜੀ। ਆ ਜਿਹੜਾ ਫਲੈਗ ਮਾਰਚ ਆ ਜੀ, ਮੋਹਕਮਪੁਰੇ ਤੋਂ ਥਾਣੇ ਤੋਂ ਸ਼ੁਰੂ ਹੋ ਕੇ ਜੀ ਤੁੰਗਪਾਈ, ਅੱਗੇ ਭਾਰਤ ਨਗਰ, ਪਵਨ ਨਗਰ, ਪ੍ਰੀਤਮ ਨਗਰ, ਕ੍ਰਿਸ਼ਨਾ ਨਗਰ ਤੇ ਰਸੂਲਪੁਰ ਤੋਂ ਹੋ ਕੇ ਜੀ ਵਾਪਸ ਇੱਥੇ ਆ ਕੇ ਸਮਾਪਤ ਹੋਏਗਾ। ਸਾਡੇ ਨਾਲ ਸੀਆਰਪੀਐਫ ਦੀਆਂ ਟੀਮਾਂ ਨੇ ਜੀ, ਵੇਰਕਾ ਥਾਣੇ ਤੋਂ ਟੀਮ ਆ ਜੀ, ਮੋਹਕਮਪੁਰੇ ਬਾਕੀ ਥਾਣੇ ਤੋਂ ਵੀ ਟੀਮਾਂ ਬੁਲਾਈਆਂ ਨੇ। ਲੋਕਾਂ ਨੂੰ ਇਹੀ ਸੂਚਿਤ ਕਰਨਾ ਚਾਹੁੰਦੇ ਆ ਵੀ ਜਿਹੜੀ ਇਲੈਕਸ਼ਨ ਆ ਰਹੀ ਹੈ ਜੀ, ਇਹਦੇ ਵਿੱਚ ਬਿਨਾਂ ਕਿਸੇ ਡਰ ਭੈ ਦੇ ਆਪਦੀਆਂ ਵੋਟਾਂ ਦਾ ਇਸਤੇਮਾਲ ਕਰਨ, ਜੋ ਉਹਦਾ ਹੱਕ ਆ ਵੋਟ ਦਾ, ਉਹਦਾ ਇਸਤੇਮਾਲ ਕਰਨ ਜੀ। ਅਸਲੇ ਵਾਲਿਆਂ ਨੂੰ ਇਹੀ ਬੇਨਤੀ ਹੈ ਜੀ, ਜਿਨ੍ਹਾਂ ਕੋਲ ਲਾਇਸੈਂਸੀ ਅਸਲਾ, ਆਪਦਾ ਛੇਤੀ ਤੋਂ ਛੇਤੀ ਥਾਣੇ ਵਿੱਚ ਜਾਂ ਨੇੜੇ ਦੇ ਜਿੱਥੇ ਵੀ ਉਹਨਾਂ ਦਾ ਗਨ ਹਾਊਸ, ਉੱਥੇ ਜਮ੍ਹਾਂ ਕਰਵਾ ਦੇਣ। ਸ਼ਰਾਰਤੀ ਅਨਸਰਾਂ ਨੂੰ ਸਾਡੀ ਸਖਤ ਵਾਰਨਿੰਗ ਹੈ ਜੀ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਕਾਨੂੰਨ ਕਿਸੇ ਨੂੰ ਭੰਗ ਕਰਨ ਦੀ ਆਗਿਆ ਨਹੀਂ ਦਿੱਤੀ ਜਾਊਗੀ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਕ ਨੂੰ ਇਤਲਾਹ ਦੇਵੋ।
ਪੰਜਾਬ ਸਰਕਾਰ ਵੱਲੋਂ ਪੀਜੀਆਰਐਸ ਪੋਰਟਲ ਤੇ ਲੋਕਾਂ ਵੱਲੋਂ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਕੀਤੀਆਂ ਜਨਤਕ ਸ਼ਿਕਾਇਤਾਂ ਦਾ ਨਿਪਟਾਰਾ ਮਿੱਥੇ ਸਮੇਂ ਅੰਦਰ ਕਰਨਾ ਯਕੀਨੀ ਬਣਾਇਆ ਜਾਵੇ ਅਤੇ ਜਿਨ੍ਹਾਂ ਅਧਿਕਾਰੀਆਂ ਜਾਂ ਕਰਮਚਾਰੀਆਂ ਵੱਲੋਂ ਮਿੱਥੇ ਸਮੇਂ ਅੰਦਰ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਕੀਤਾ ਜਾਵੇਗਾ, ਉਹਨਾਂ ਦੇ ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਪੀਜੀਆਰਐਸ ਪੋਰਟਲ ਤੇ ਵੱਖ-ਵੱਖ ਵਿਭਾਗਾਂ ਪਾਸ ਪਈਆਂ ਪੈਂਡਿੰਗ ਸ਼ਿਕਾਇਤਾਂ ਨੂੰ ਲੈ ਕੇ ਸਹਾਇਕ ਕਮਿਸ਼ਨਰ ਵਿਵੇਕ ਮੋਦੀ ਵੱਲੋਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ। ਮਾਮਲਾ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਸਾਹਮਣੇ ਆਉਂਦੇ ਟਰੱਕ ਨਾਲ ਵੱਜਣ ਕਾਰਨ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਚੱਲਦਿਆਂ ਕਾਰ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਸੰਬੰਧੀ ਚਸ਼ਮਦੀਦ ਲੋਕਾਂ ਦਾ ਕਹਿਣਾ ਹੈ ਕਿ ਕਾਰ ਸਵਾਰ ਵੱਲੋਂ ਤੇਜ਼ੀ ਨਾਲ ਕਾਰ ਚਲਾ ਕੇ ਸਾਹਮਣੇ ਆ ਰਹੇ ਟਰੱਕ ਨਾਲ ਹਾਦਸਾਗ੍ਰਸਤ ਹੋਣ ਕਾਰਨ ਇਹ ਹਾਦਸਾ ਵਾਪਰਿਆ। ਉੱਥੇ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਕੇ ਪਰਿਵਾਰ ਹਵਾਲੇ ਕਰ ਦਿੱਤਾ ਜਾਵੇਗਾ।
ਤਰਨਤਾਰਨ ਰੋਡ ਅੰਮ੍ਰਿਤਸਰ ਨੂੰ ਜਾਂਦਾ, ਠੀਕ ਆ, ਇੱਧਰ ਜਲੰਧਰ ਨੂੰ ਹਰ ਬੰਨੇ ਨਿਕਲ ਜਾਂਦਾ। ਬਈ ਇਹ ਰੋਡ ਵੇਖੋ ਤੁਸੀਂ, ਆ ਕੈਮਰਿਆਂ ਦੇ ਵਿੱਚ ਰੋਡ ਦਿਖਾਓ, ਠੀਕ ਆ।
ਥੋੜੀ ਥੱਲੇ ਕਰ ਜੀਤ।
ਇਹ ਰੋਡ ਬਹੁਤ ਹੈਵੀ ਵਗਦਾ, ਬਹੁਤ ਬਹੁਤ ਜ਼ਿਆਦਾ, ਠੀਕ ਆ। ਅਸਲ ਟ੍ਰੈਫਿਕ ਬਹੁਤ ਜ਼ਿਆਦਾ ਹੈ ਬਾਈ, ਪਤਾ ਕਿਸੇ ਨੂੰ ਨਹੀਂ ਲੱਗਦਾ।
ਦੇਖੋ ਜੀ, ਹਾਲੇ ਅਸੀਂ ਮੌਕੇ ਤੇ ਆਏ ਆ, ਅਜੇ ਕਾਰਵਾਈ ਚੱਲ ਰਹੀ ਹੈ।
ਹਾਂਜੀ।
ਟਰੱਕ ਦਾ ਤੇ ਕਾਰ ਦਾ ਐਕਸੀਡੈਂਟ। ਕਾਰ ਡਰਾਈਵਰ ਤੇ ਤੇ ਧੌਣ ਹੀ ਨਾਲੋਂ ਅਲੱਗ ਹੋ ਗਈ ਧੜ ਨਾਲੋਂ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ ਸੌ ਪਰਸੈਂਟ। ਟਰੱਕ ਡਰਾਈਵਰ ਤਾਂ ਟਰੱਕ ਦਾ ਵੀ ਕਾਫੀ ਨੁਕਸਾਨ ਆ, ਅਗਲੇ ਪਹੀਏ ਦੋਨੇ ਲੱਥ ਗਏ ਆ ਤੇ ਟਰੱਕ ਡਰਾਈਵਰ ਭੱਜ ਗਿਆ ਮੌਕੇ ਤੋਂ।
ਥੱਲੇ ਕਰ ਲਾ। ਜੀ।
ਸਾਹਿਬਪ੍ਰੀਤ ਸਿੰਘ ਸਨ of Ravinder Singh, ਵਾਸੀ ਮਕਾਨ ਨੰਬਰ ਚੁਰੰਜਾ, ਅ, ਅਜੀਤ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ।
ਜੀ। ਜੀ। ਓਕੇ ਜੀ।
ਕਾਰਵਾਈ ਅੱਜ ਤਾਂ ਮੌਕੇ ਤੇ ਪਹੁੰਚੀ ਹੈ ਜੀ।
ਜੀ।
ਫੋਟੋਗ੍ਰਾਫੀ ਕਰ ਲਈ ਹੈ, ਗੱਡੀਆਂ ਪਾਸੇ ਕਰਾ ਰਹੇ ਹਾਂ।
ਜੀ।
ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ, ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਹਾਂ।
ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਪ੍ਰਧਾਨਗੀ ਹੇਠ ਗੁਰੂ ਨਗਰੀ ਸੀਟ ਤੋਂ ਲੋਕ ਸਭਾ ਚੋਣ ਲੜਨ ਲਈ ਪਾਰਟੀ ਵੱਲੋਂ ਚੁਣੇ ਗਏ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਅੰਮ੍ਰਿਤਸਰ ਸ਼ਹਿਰੀ ਜ਼ਿਲ੍ਹੇ ਦੇ ਆਗੂਆਂ ਅਤੇ ਵਰਕਰਾਂ ਨਾਲ ਜਾਣੂ ਕਰਵਾਉਣ ਲਈ ਭਾਜਪਾ ਦੇ ਜ਼ਿਲ੍ਹਾ ਦਫ਼ਤਰ ਸ਼ਹੀਦ ਹਰਬੰਸ ਲਾਲ ਖੰਨਾ ਸਮਾਰਕ ਵਿਖੇ ਵਿਸ਼ੇਸ਼ ਵਰਕਰ ਮੀਟਿੰਗ ਦਾ ਆਯੋਜਨ ਕੀਤਾ ਗਿਆ। ਤਰਨਜੀਤ ਸਿੰਘ ਸੰਧੂ ਦਾ ਭਾਜਪਾ ਦਫ਼ਤਰ ਵਿਖੇ ਪਹੁੰਚਣ ਤੇ ਵਰਕਰਾਂ ਸਮੇਤ ਹਰਵਿੰਦਰ ਸਿੰਘ ਸੰਧੂ ਨੇ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਕੀਤਾ। ਇਸ ਮੌਕੇ ਸਾਬਕਾ ਰਾਜ ਸਭਾ ਮੈਂਬਰ ਅਤੇ ਸਾਬਕਾ ਸੂਬਾ ਪ੍ਰਧਾਨ ਸ਼ਵੇਤ ਮਲਿਕ, ਲੋਕ ਸਭਾ ਇੰਚਾਰਜ ਕੇਡੀ ਭੰਡਾਰੀ, ਜ਼ਿਲ੍ਹਾ ਜਨਰਲ ਸਕੱਤਰ ਸਲਿਲ ਕਪੂਰ, ਸੰਜੀਵ ਕੁਮਾਰ, ਰਾਜਿੰਦਰ ਮੋਹਨ ਸਿੰਘ ਛੀਨਾ, ਬਖਸ਼ੀ ਰਾਮ ਅਰੋੜਾ, ਸੁਖਮਿੰਦਰ ਸਿੰਘ ਪਿੰਟੂ, ਗੁਰਪ੍ਰਤਾਪ ਸਿੰਘ ਟਿੱਕਾ, ਸਰਬਜੀਤ ਸ਼ਾਂਟੀ ਸਮੇਤ ਬੀਜੇਪੀ ਆਗੂ ਅਤੇ ਵਰਕਰ ਹਾਜ਼ਰ ਸਨ।
ਭਾਜਪਾ ਦੇ ਸਾਰੇ ਐਕਟਿਵਿਸਟ, ਕਾਰਿਆਕਰਤਾ ਤੇ ਇੱਥੇ ਸਾਰੇ ਨੇਤਾ ਬੈਠੇ ਆ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਐਤਕਾਂ ਜੋ ਮੋਦੀ ਸਰਕਾਰ ਦਿੱਲੀ 'ਚ ਬਣ ਰਹੀ ਆ, ਮੇਰੇ ਤੋਂ ਜ਼ਿਆਦਾ ਤੁਸੀਂ ਮੀਡੀਆ ਵਾਲੇ ਜਾਣਦੇ ਹੋ। ਐਤਕਾਂ ਅਸੀਂ ਉਹਨਾਂ ਪੂਰੇ, ਜਿਸ ਤਰ੍ਹਾਂ ਮਲਿਕ ਸਾਹਿਬ ਨੇ ਵੀ ਕਿਹਾ, ਭੰਡਾਰੀ ਸਾਹਿਬ ਨੇ ਕਿਹਾ, ਸੰਧੂ ਸਾਹਿਬ ਨੇ ਕਿਹਾ ਕਿ ਅਸੀਂ ਸਾਰਿਆਂ ਨੇ ਮਿਲ ਕੇ ਐਤਕਾਂ ਅੰਮ੍ਰਿਤਸਰ ਨੂੰ ਵੀ ਦਿੱਲੀ ਪਹੁੰਚਾਉਣਾ ਆ। ਔਰ ਅੰਮ੍ਰਿਤਸਰ ਦੀ ਕੀ ਹਾਲਤ ਹੈ, ਤੁਸੀਂ ਸਾਰਿਆਂ ਨੇ ਦੇਖੀ ਆ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਤਰਸਿੱਕਾ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ ਛਪੰਜਾ ਹਜ਼ਾਰ ਦੋ ਸੌ ਪੰਜਾਹ ਐਮ ਐਲ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ। ਥਾਣਾ ਚਾਟੀਵਿੰਡ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚਾਲੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਸੁਤੰਤਰਤਾ ਸੈਨਾਨੀ ਮਹਿੰਗਾ ਸਿੰਘ ਸੈਣੀ ਦਾ ਮਨਾਇਆ ਗਿਆ ਸ਼ਹੀਦੀ ਦਿਹਾੜਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle. Let me make you move. Let me make you move.
Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭਾਰਤ ਦੇਸ਼ ਨੂੰ ਗੁਲਾਮੀ ਤੋਂ ਆਜ਼ਾਦ ਕਰਵਾਉਣ ਵਿੱਚ ਕਈ ਸੁਤੰਤਰਤਾ ਸੈਨਾਨੀਆਂ ਦਾ ਯੋਗਦਾਨ ਹੈ। ਅਸੀਂ ਅੱਜ ਚੈਨ ਦੀ ਨੀਂਦ ਸੌਂਦੇ ਹਾਂ ਕਿਉਂਕਿ ਸ਼ਹੀਦ ਹੋਏ ਸੈਨਾਨੀਆਂ ਨੇ ਆਪਣੀ ਨੀਂਦ ਛੱਡ ਕੇ ਦੇਸ਼ ਵਾਸਤੇ ਸੋਚਿਆ। ਅਸੀਂ ਜ਼ਿਕਰ ਕਰਨਾ ਚਾਹੁੰਦੇ ਹਾਂ ਸ਼ਹੀਦ ਮਹਿੰਗਾ ਸਿੰਘ ਸੈਣੀ ਦਾ, ਜਿਨ੍ਹਾਂ ਨੇ ਆਜ਼ਾਦੀ ਵਿੱਚ ਆਪਣਾ ਯੋਗਦਾਨ ਦੇ ਕੇ ਸ਼ਹਾਦਤ ਪ੍ਰਾਪਤ ਕੀਤੀ। ਚਾਰ ਅਪ੍ਰੈਲ ਨੂੰ ਹਰ ਸਾਲ ਇਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ ਅਤੇ ਇਹਨਾਂ ਦੇ ਬਲੀਦਾਨ ਬਾਰੇ ਦੱਸਿਆ ਜਾਂਦਾ ਹੈ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਸਰਦਾਰ ਮਹਿੰਗਾ ਸਿੰਘ ਯਾਦਗਾਰ ਕਮੇਟੀ ਦੇ ਮੈਂਬਰਾਂ ਨੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਮਨੋਹਰ ਸਿੰਘ ਸੈਣੀ, ਤਰਸੇਮ ਸਿੰਘ ਸੈਣੀ, ਚੰਦਰ ਮੋਹਨ, ਗਿਆਨ ਸਿੰਘ, ਰਾਜਕੁਮਾਰ, ਬਲਦੇਵ ਧਵਨ ਸਮੇਤ ਸਮੂਹ ਮੈਂਬਰ ਮੌਜੂਦ ਸਨ।
ਮੈਂ ਆਪਣੇ ਪਿਤਾ ਜੀ ਸਰਦਾਰ ਮਹਿੰਗਾ ਸਿੰਘ ਸੈਣੀ, ਜੋ ਇੱਕ ਫਰੀਡਮ ਫਾਈਟਰ ਸੀ, ਉਹਨਾਂ ਦੀ ਚੌਂਤੀਵੀਂ ਬਰਸੀ ਅਸੀਂ ਮਨਾ ਰਹੇ ਹਾਂ। ਹਰ ਸਾਲ ਅਸੀਂ ਮਹਿੰਗਾ ਸਿੰਘ ਯਾਦਗਾਰ ਕਮੇਟੀ ਵੱਲੋਂ ਇਹ ਫੰਕਸ਼ਨ ਕਰਦੇ ਹਾਂ। ਮੈਂ ਬਹੁਤਾ ਲੰਬਾ ਚੌੜਾ ਨਾ ਕਹਿੰਦਾ ਹੋਇਆ, ਮੈਂ ਸਭ ਆਏ ਹੋਏ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਆ ਫੰਕਸ਼ਨ 'ਤੇ ਆ ਕੇ ਸਾਡਾ ਮਾਣ ਵਧਾਇਆ। ਇੱਕੋ ਗੱਲ ਚਾਹੀਦੀ ਕਿ ਜਿਹੜਾ ਨਸ਼ਾ ਸਾਡੇ ਪੰਜਾਬ ਦੇ ਜੜ੍ਹਾਂ 'ਚ ਫਸ ਗਿਆ ਨਾ, ਉਹ ਕੱਢੇ ਜਾਏ। ਜੇ ਸਾਡੇ ਬੱਚੇ ਜੇ ਸਾਡੇ ਬੱਚੇ ਇਹ ਨਸ਼ੇ ਤੋਂ ਨਿਕਲ ਆਉਣਗੇ ਬਾਹਰ, ਤੇ ਸਾਡਾ ਪੰਜਾਬ ਬਹੁਤ ਉੱਚੀ ਤਰੱਕੀ ਜਾਏਗਾ।
ਅੱਜ ਅਸੀਂ ਬਹੁਤ ਹੀ ਪ੍ਰਸਿੱਧ ਦੇਸ਼ ਭਗਤ ਸਰਦਾਰ ਮਹਿੰਗਾ ਸਿੰਘ ਜੀ ਸੈਣੀ ਦੀ ਚੌਂਤੀਵੀਂ ਬਰਸੀ ਦੇ ਸੰਬੰਧ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ। ਸਰਦਾਰ ਮਹਿੰਗਾ ਸਿੰਘ ਯਾਦਗਾਰ ਕਮੇਟੀ, ਜਿਸ ਦੇ ਚੇਅਰਮੈਨ ਸਾਡੇ ਆਪਣਾ ਸਰਦਾਰ ਮਨੋਹਰ ਸਿੰਘ ਜੀ ਸੈਣੀ ਹਨ, ਉਹਨਾਂ ਦੇ ਹੋਣਹਾਰ ਪੁੱਤਰ ਹਨ, ਉਹਨਾਂ ਵੱਲੋਂ ਇਹ ਸਮਾਗਮ ਹਰ ਸਾਲ ਕੀਤਾ ਜਾਂਦਾ। ਸਰਦਾਰ ਮਹਿੰਗਾ ਸਿੰਘ ਜੀ ਸੈਣੀ, ਜਿਨ੍ਹਾਂ ਨੇ ਦੇਸ਼ ਦੇ ਆਜ਼ਾਦੀ ਅੰਦੋਲਨ ਦੇ ਵਿੱਚ ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਨਾਲ ਰਲ ਕੇ ਇੱਕ ਬਹੁਤ ਹੀ ਅਹਿਮ ਯੋਗਦਾਨ ਪਾਇਆ। ਉਸ ਜ਼ਮਾਨੇ ਦੇ ਵਿੱਚ ਨੌਕਰੀਆਂ ਮਿਲਦੀਆਂ ਸਨ, ਇਹ ਆਫਿਸਰ ਰੈਂਕ ਦੀ ਨੌਕਰੀ ਕਰਦੇ ਸਨ ਫੌਜ ਦੇ ਵਿੱਚ, ਮਗਰ ਜਦੋਂ ਇਹਨਾਂ ਦੀ ਨੇਤਾ ਜੀ ਨਾਲ ਮੁਲਾਕਾਤ ਹੋਈ, ਨੇਤਾ ਜੀ ਦੇ ਵਿਚਾਰਾਂ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਇਹਨਾਂ ਆਪਣੀ ਨੌਕਰੀ ਛੱਡ ਕੇ ਉੱਨੀ ਸੌ ਬਤਾਲੀ ਦੇ ਵਿੱਚ ਨੇਤਾ ਜੀ ਦੇ ਨਾਲ ਸ਼ਾਮਲ ਹੋ ਕੇ ਦੇਸ਼ ਦੇ ਆਜ਼ਾਦੀ ਅੰਦੋਲਨ ਦੇ ਵਿੱਚ ਹਿੱਸਾ ਪਾਇਆ ਔਰ ਜਦ ਤੱਕ ਦੇਸ਼ ਆਜ਼ਾਦ ਨਹੀਂ ਹੋਇਆ ਤਦ ਤੱਕ ਇਹ ਦੇਸ਼ ਦੀ ਆਜ਼ਾਦੀ ਵਾਸਤੇ ਲੜਦੇ ਰਹੇ ਔਰ ਦੇਸ਼ ਨੂੰ ਆਜ਼ਾਦ ਕਰਾ ਕੇ ਅੱਜ ਆਜ਼ਾਦ ਭਾਰਤ ਦੇ ਵਿੱਚ ਅਸੀਂ ਸਾਰੇ ਰਹਿ ਰਹੇ ਹਾਂ। ਇੱਥੇ ਹੀ ਬਸ ਨਹੀਂ, ਜਦੋਂ ਦੇਸ਼ ਆਜ਼ਾਦ ਹੋ ਗਿਆ ਉਸ ਤੋਂ ਬਾਅਦ ਵੀ ਇਹ ਆਰਾਮ ਨਾਲ ਨਹੀਂ ਬੈਠੇ, ਸਮਾਜਿਕ ਕੰਮਾਂ 'ਚ ਲੱਗੇ ਰਹੇ। ਕਈ ਸਾਲ ਆਪਣੇ ਇਲਾਕੇ ਦੇ ਵਿੱਚ ਕਾਉਂਸਲਰ ਬਣਦੇ ਰਹੇ ਔਰ ਬਹੁਤ ਭਾਰੀ ਵੋਟਾਂ ਦੇ ਨਾਲ ਕਾਉਂਸਲਰ ਬਣਦੇ ਰਹੇ ਔਰ ਦੀਨ ਦੁਖੀਆਂ ਦੀ ਘਰ ਆਏ ਦੀ, ਕਿਸੇ ਪਾਰਟੀ ਦਾ ਕੋਈ ਆ ਜਾਏ, ਕਿਸੇ ਮੁਹੱਲੇ ਦਾ ਕੋਈ ਆ ਜਾਏ, ਕਿਸੇ ਨੂੰ ਪੁੱਛਦੇ ਨਹੀਂ ਸਨ ਵੀ ਤੂੰ ਕਿਹੜੀ ਪਾਰਟੀ ਨਾਲ ਤੇਰਾ ਸੰਬੰਧ ਹੈ, ਤੂੰ ਕਿੱਥੇ ਰਹਿੰਦਾ। ਸਾਰਿਆਂ ਦੀ ਬਹੁਤ ਸੇਵਾ ਕਰਕੇ ਗਏ ਹਨ। ਅੱਜ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ।
ਫਰੀਡਮ ਫਾਈਟਰ ਸ਼ਹੀਦ ਮਹਿੰਗਾ ਸਿੰਘ ਸੈਣੀ ਦੀ ਯਾਦ ਵਿੱਚ ਇੱਕ ਸਮਾਗਮ ਕੀਤਾ ਗਿਆ, ਜੋ ਕਿ ਹਰ ਸਾਲ ਉਹਨਾਂ ਦੇ ਬੇਟੇ ਵੱਲੋਂ ਹੁੰਦਾ ਹੈ। ਇਕੱਠ ਹੁੰਦਾ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਦੀ ਸੇਵਾਵਾਂ ਨੂੰ ਯਾਦ ਕੀਤਾ ਜਾਂਦਾ ਹੈ ਔਰ ਮੈਸੇਜ ਇਹੀ ਦਿੱਤਾ ਜਾਂਦਾ ਹੈ ਕਿ ਜੋ ਪ੍ਰੈਜ਼ੈਂਟ ਸਿਚੁਏਸ਼ਨ ਚੱਲ ਰਹੀ ਹੈ ਸਾਡੇ ਕੰਟਰੀ ਦੀ, ਉਹ ਸਿਚੁਏਸ਼ਨ ਠੀਕ ਕੀਤੀ ਜਾਵੇ, ਉਹ ਚੋਂ ਬਾਹਰ ਨਿਕਲੇ ਨੌਜਵਾਨ ਔਰ ਦੇਸ਼ ਵਾਸਤੇ ਕੁਝ ਸੋਚੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਬਿਆਸ ਦਰਿਆ ਨਜ਼ਦੀਕ ਪੈਂਦੇ ਪਿੰਡ ਬੁੱਲੇ ਨੰਗਲ ਵਿਖੇ ਨਾਜਾਇਜ਼ ਮਾਈਨਿੰਗ ਵਾਲੇ ਟਿੱਪਰਾਂ ਤੋਂ ਦੁਖੀ ਹੋਏ ਨਗਰ ਦੇ ਵਸਨੀਕਾਂ ਨੇ ਪਿਛਲੇ ਪੰਦਰਾਂ ਦਿਨਾਂ ਤੋਂ ਉਕਤ ਸੜਕ ਤੇ ਰੋਸ ਧਰਨਾ ਦੇ ਰੱਖਿਆ ਹੈ। ਇਸ ਸੰਬੰਧੀ ਪਿੰਡ ਵਾਸੀਆਂ ਦਾ ਇੱਕ ਵਫਦ Ravinder Singh Arora, sub divisional magistrate Baba Bakala Sahib ਨੂੰ ਮਿਲਿਆ ਅਤੇ ਉਹਨਾਂ ਨੂੰ ਨਾਜਾਇਜ਼ ਮਾਈਨਿੰਗ ਨੂੰ ਤੁਰੰਤ ਰੋਕਣ ਦੀ ਮੰਗ ਕੀਤੀ। ਇਸ ਸੰਬੰਧੀ ਐਸਡੀਐਮ ਰਵਿੰਦਰ ਸਿੰਘ ਅਰੋੜਾ ਨੇ ਕਿਹਾ ਕਿ ਉਕਤ ਸ਼ਿਕਾਇਤ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਉਹਦੇ ਕੋਲ ਨਾ ਸਾਡੇ ਕੋਲ ਐਸਐਸਪੀ ਸਾਹਿਬ ਤੇ ਡੀਐਸਪੀ ਵੱਲੋਂ ਸਾਨੂੰ ਇੱਕ ਐਪਲੀਕੇਸ਼ਨ ਕਹਿ ਲਓ, ਮੈਮੋਰੈਂਡਮ ਕਹਿ ਲਓ, ਜਿਹੜਾ ਐਡਰੈਸ ਸੀਗਾ ਐਸਡੀਐਮ ਨੂੰ, ਪਰ ਉਹਨਾਂ ਨੇ ਮੈਨੂੰ ਨਾ ਦੇ ਕੇ ਉਧਰ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤਾ। ਉਹਨਾਂ ਦੇ ਥਰੂ ਆਇਆ ਅਤੇ ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਗਿਆ, ਨੈਸ਼ਨਲ ਹਾਈਵੇ ਨੂੰ, ਐਸਡੀਓ ਮਾਈਨਿੰਗ ਨੂੰ ਤੇ ਬੁਲੇ ਨੰਗਲ ਵਾਲੀ ਪੰਚਾਇਤ ਨੂੰ। ਉਹਦੇ ਵਿੱਚ ਇਹ ਹੈ ਕਿ ਜਿਹੜੀ ਉਹ ਮਾਈਨਿੰਗ ਹੈ ਉਹ ਲੀਗਲ ਸੀਗੀ, ਕਿਉਂਕਿ ਉਹ ਖੱਡਾਂ ਜਿਹੜੀਆਂ ਨੇ ਉਹ ਮਾਈਨਿੰਗ ਡਿਪਾਰਟਮੈਂਟ ਨੇ ਅਲਾਟ ਕੀਤੀਆਂ ਸੀਗੀਆਂ ਜੀ। ਜਿਹੜਾ ਆਪਣਾ ਹਾਈਵੇ ਬਣ ਰਿਹਾ ਕੇਟੀਸੀ ਉਸ ਕੰਪਨੀ ਨੂੰ। ਉਹਦੇ 'ਚ ਜਿਹੜਾ ਉਹਨਾਂ ਦੇ ਟ- ਅਹ ਮਤਲਬ ਲਾਇਸੈਂਸ ਕਹਿ ਲਓ ਜਾਂ ਜਿਹੜਾ ਉਹਨਾਂ ਨੇ ਇਸ਼ੂ ਕੀਤਾ ਹੋਇਆ ਸੀਗਾ ਉਹਨੂੰ ਖੱਡ ਪੁੱਟਣ ਵਾਸਤੇ, ਉਹ ਦੋ ਤਰੀਕ ਨੂੰ ਖਤਮ ਹੋ ਗਿਆ। ਇਸ ਕਰਕੇ ਮੈਂ ਬੰਦ ਕਰਤਾ। ਜਦ ਤੱਕ ਉਹ ਐਕਸਟੈਂਡ ਨਹੀਂ ਹੁੰਦਾ, ਤਦ ਤੱਕ ਉਹ ਉੱਥੇ ਖੁਦਾਈ ਨਹੀਂ ਕਰਨਗੇ। ਪਲੱਸ ਨਾਲ ਹੀ ਐਸਡੀਓ ਮਾਈਨਿੰਗ ਨੂੰ ਡਾਇਰੈਕਸ਼ਨਸ ਦੇ ਦਿੱਤੀਆਂ ਕਿ ਜਿੰਨਾ ਉੱਥੇ ਖੱਡ ਹੈਗੀ ਹੈ ਉਹਦੀ ਮਿਣਤੀ ਕਰਕੇ ਦੱਸੇ ਕਿ ਉਹ ਲੀਗਲ ਹੈ ਕਿ ਇਲੀਗਲ ਹੈ, ਕਿਉਂਕਿ ਨੌਂ ਫੁੱਟ ਤੱਕ ਲੀਗਲ ਹੁੰਦੀ ਹੈ, ਉਸ ਤੋਂ ਉੱਤੇ ਇਲੀਗਲ ਹੋ ਜਾਂਦੀ ਹੈ। ਉਹਦੀ ਵੈਰੀਫਿਕੇਸ਼ਨ ਕਰਾਤੀ ਹੈ। ਪਲੱਸ ਜਿਹੜਾ ਉਹਨਾਂ ਦੀ ਰਿਪੇਅਰ ਦਾ ਹੈਗਾ ਬਈ ਕੋਈ ਸੜਕ ਟੁੱਟ ਗਈ ਸੀ, ਕੋਈ ਪਾਈਪ ਟੁੱਟੇ ਸੀ, ਉਹ ਸੀਐਸਆਰ ਚੋਂ ਕੇਟੀਸੀ ਨੂੰ ਕਹਿਤਾ ਕਿ ਉਹਨੂੰ ਠੀਕ ਕਰਾ ਕੇ ਦਿਓ।
ਸ਼੍ਰੀ ਰਾਧਾ ਰਾਣੀ ਪਰਿਵਾਰ ਸੰਸਥਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਦੱਸਿਆ ਗਿਆ ਕਿ ਛੇ ਅਪ੍ਰੈਲ ਦਿਨ ਸ਼ਨੀਵਾਰ ਨੂੰ ਇੱਕ ਸ਼ਾਮ ਕਿਸ਼ੋਰੀ ਜੀ ਦੇ ਨਾਮ ਪ੍ਰੋਗਰਾਮ ਦਾ ਆਯੋਜਨ ਸ਼ਾਮ ਸੱਤ ਵਜੇ ਤੋਂ I T I college for womens, B K Dutt gate, Amritsar ਵਿਖੇ ਕੀਤਾ ਜਾਵੇਗਾ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ ਵੱਲੋਂ ਪਹੁੰਚ ਕੇ ਸੰਗਤ ਨੂੰ ਇਸ ਪ੍ਰੋਗਰਾਮ 'ਚ ਹਾਜ਼ਰੀ ਭਰਨ ਦੀ ਅਪੀਲ ਕੀਤੀ ਗਈ।
ਦੇਖੋ, ਰਾਧਾ ਰਾਣੀ ਪਰਿਵਾਰ ਇੱਕ ਬੜੀ ਪੁਰਾਣੀ ਸੰਸਥਾ, ਸਾਡੇ ਅੰਮ੍ਰਿਤਸਰ ਸ਼ਹਿਰ ਦੀ ਬਹੁਤ ਪੁਰਾਣੀ ਸੰਸਥਾ ਹੈ, ਜਿਹੜੇ ਬਹੁਤ ਲੰਬੇ ਸਮੇਂ ਤੋਂ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਔਰ ਖਾਸ ਕਰਕੇ ਠਾਕੁਰ ਜੀ ਵਰਿੰਦਾਵਨ ਬਾਂਕੇ ਬਿਹਾਰੀ ਜੀ ਦੇ ਚਰਨਾਂ 'ਚ ਜੁੜੇ ਹੋਏ ਨੇ ਔਰ ਉਹਨਾਂ ਦੇ ਸਾਰੇ ਭਗਤ ਨੇ। ਔਰ ਮੈਂ ਸਮਝਦਾ ਇਹ ਦੂਸਰੀ ਜਨਰੇਸ਼ਨ ਜਿਹੜੀ ਹੈ, ਉਹਨਾਂ ਦੇ ਅੱਗੋਂ ਬੱਚੇ ਜਿਹੜੇ ਹੈ ਉਹ ਅੱਗੇ ਇਹਨੂੰ ਕੰਟੀਨਿਊ ਕਰ ਰਹੇ ਨੇ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇ ਤਰੀਕ ਨੂੰ, ਛੇ April ਨੂੰ ਰਾਧਾ ਰਾਣੀ ਪਰਿਵਾਰ ਵੱਲੋਂ ਜਿਹੜਾ ਇੱਕ ਬੜਾ ਵੱਡਾ ਧਾਰਮਿਕ ਪ੍ਰੋਗਰਾਮ ਪਿਛਲੇ ਕਈ ਸਾਲਾਂ ਤੋਂ ਕੀਤਾ ਜਾ ਰਿਹਾ, ਆਈਟੀਆਈ ਕਾਲਜ ਜਿਹੜਾ ਸਾਡੇ ਲੋਹਗੜ੍ਹ ਚੌਂਕ ਦੇ ਬਿਲਕੁਲ ਨਾਲ ਹੈ, ਆਈਟੀਆਈ ਕਾਲਜ ਹੈ, ਉੱਥੇ ਕੀਤਾ ਜਾ ਰਿਹਾ ਹੈ।
ਏਕ ਸ਼ਾਮ ਕਿਸ਼ੋਰੀ ਜੀ ਦੇ ਨਾਮ ਆਈਟੀਆਈ ਕਾਲਜ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਪ੍ਰੋਗਰਾਮ ਸ਼੍ਰੀ ਰਾਧਾ ਰਾਣੀ ਜੀ ਦੇ ਆਸ਼ੀਰਵਾਦ ਦੇ ਨਾਲ, ਸੋਨੀ ਸਾਹਿਬ ਦੇ ਨੇਤਰਤਵ ਔਰ ਸਾਡੇ ਵੱਡੇ ਭਾਜੀ ਵਿਕਾਸ ਸੋਨੀ ਜੀ ਦੀ ਦੇਖ ਰੇਖ ਦੇ ਵਿੱਚ ਹੋਣ ਜਾ ਰਿਹਾ।
ਅੰਮ੍ਰਿਤਸਰ ਅਟਾਰੀ ਹਾਕੀ ਗਰਾਊਂਡ ਵਿਖੇ ਐਨ ਆਰ ਆਈ ਭਰਾਵਾਂ ਵੱਲੋਂ ਸੇਵਾ ਭੇਜੇ ਜਾਣ ਤੇ ਲੋੜਵੰਦ ਬੱਚਿਆਂ ਨੂੰ ਹਾਕੀ ਦਾ ਸਮਾਨ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਮਰਜੀਤ ਸਿੰਘ ਸ਼ਿੰਦਾ ਨੇ Gursewak Singh U K, Inderpal Singh Hong Kong, Amritpal Singh Canada, Billa Hong Kong, Bau U S A, Arsh Canada, Gopi Singapore, Jasmeet Singh Canada, Manga Canada ਦਾ ਧੰਨਵਾਦ ਕੀਤਾ ਅਤੇ ਭਵਿੱਖ ਵਿੱਚ ਵੀ ਅਟਾਰੀ ਗਰਾਊਂਡ ਦੀ ਸੇਵਾ ਕਰਦੇ ਰਹਿਣ ਦੀ ਉਮੀਦ ਜਤਾਈ। ਇਸ ਮੌਕੇ ਗੋਪੀ ਅਟਾਰੀ, ਹਰਚੰਦ ਸਿੰਘ ਕੋਚ, ਸੂਬੇਦਾਰ ਪ੍ਰਿਤਪਾਲ ਸਿੰਘ, ਹਰਪ੍ਰੀਤ ਸਿੰਘ, ਹੈਪੀ ਕੁਵੈਤ, ਸਾਬਕਾ ਮੈਂਬਰ ਰੇਸ਼ਮ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਸ਼ਾਮਿਲ ਸਨ।
ਸਮਾਨ ਜਿਹੜੇ ਵੀਰਾਂ ਨੇ ਦਿੱਤਾ, ਕੋਈ ਅੰਮ੍ਰਿਤਪਾਲ ਕੈਨੇਡਾ, ਸਾਡਾ ਛੋਟਾ ਵੀਰ ਇਸੇ ਗਰਾਊਂਡ ਚੋਂ ਗਿਆ ਆ, ਇੰਦਰਪਾਲ ਸਿੰਘ ਹਾਂਗਕਾਂਗ ਤੇ ਗੁਰਸੇਵਕ ਸਿੰਘ you UK. ਇਹ ਤਿੰਨੇ ਬੱਚੇ ਸਾਡੇ ਕੋਲ ਇੱਥੋਂ ਗਰਾਊਂਡ 'ਚ, ਉਹਨਾਂ ਤਿੰਨਾਂ ਨੇ ਦਸ ਦਸ ਹਜ਼ਾਰ ਰੁਪਇਆ ਸਾਨੂੰ ਸੇਵਾ ਭੇਜੀ ਆ। ਉਹ ਨਵੇਂ ਬੱਚੇ ਜਿਹੜੇ ਸਾਡੇ ਕੋਲ ਆਏ ਸੀ ਆ ਹੁਣ ਜਨਵਰੀ ਦੇ ਵਿੱਚ, ਉਹਨਾਂ ਨੂੰ ਇਹ ਬੂਟ, ਨਿੱਕਰ, ਟੀ-ਸ਼ਰਟ, ਹਾਕੀ ਬਾਲ, ਇਹ ਸਾਰਾ ਕੁਝ ਇਹਨਾਂ ਨੂੰ ਪ੍ਰੋਵਾਈਡ ਕੀਤਾ ਗਿਆ।
ਮੈਂ ਭਾਜੀ ਆਪਣੀ ਪੰਚਾਇਤ ਨੂੰ, ਅਟਾਰੀ ਗਰਾਊਂਡ ਨੂੰ ਵਾਲਿਆਂ ਨੂੰ ਕਹਿੰਦਾ ਵੀ ਅਟਾਰੀ ਦੀ ਵੱਧ ਤੋਂ ਵੱਧ ਹਾਕੀ ਗਰਾਊਂਡ ਦੀ ਸਪੋਰਟ ਕੀਤੀ ਜਾਵੇ। ਇਹ ਸਾਡੇ ਤੋਂ ਤੀਹ ਤੋਂ ਪੈਂਤੀ ਬੱਚੇ ਨਵੇਂ ਆਏ ਆ।
ਨਗਰ ਨਿਗਮ ਵੱਲੋਂ ਡੌਗ ਸਟਰਲਾਈਜੇਸ਼ਨ ਪ੍ਰੋਗਰਾਮ ਸੰਬੰਧੀ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਵੱਖ-ਵੱਖ ਐਨੀਮਲ ਵੈਲਫੇਅਰ ਐਨਜੀਓਜ਼ ਨਾਲ ਟੀਕਾਕਰਨ ਬਾਰੇ ਮੀਟਿੰਗ ਕੀਤੀ ਗਈ ਅਤੇ ਜਾਨਵਰਾਂ ਦੀ ਦੇਖਭਾਲ 'ਚ ਆਉਂਦੀਆਂ ਮੁਸ਼ਕਿਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਸਹਾਇਕ ਸਿਹਤ ਅਫਸਰ doctor Rama, chief sanitary inspector Jagdeep Singh, sanitary inspector Avtar Singh ਅਤੇ ਐਨੀਮਲ ਵੈਲਫੇਅਰ ਐਨਜੀਓਜ਼ ਦੇ ਨੁਮਾਇੰਦੇ ਮੀਟਿੰਗ ਵਿੱਚ ਹਾਜ਼ਰ ਸਨ। ਡੇਰਾ ਪੂਰਨ ਸੁਜਾਨ ਸਾਗਰ, ਦਸ਼ਮੇਸ਼ ਐਵੀਨਿਊ, ਮਜੀਠਾ ਰੋਡ ਬਾਈਪਾਸ ਵਿਖੇ ਸੰਤ ਬਾਬਾ ਪੂਰਨ ਸਿੰਘ ਜੀ ਦੀ ਯਾਦ ਵਿੱਚ ਚੁਤਾਲੀਵਾਂ ਸਾਲਾਨਾ ਜੋੜ ਮੇਲਾ ਸੰਤ ਬਾਬਾ ਭਜਨ ਸਿੰਘ ਸੋਢੀ ਅਤੇ ਸੰਗਤਾਂ ਤੇ ਸਮੂਹ ਇਲਾਕਾ ਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੰਜ ਅਪ੍ਰੈਲ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤਿੰਨ ਅਪ੍ਰੈਲ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਜਿਸ ਦੇ ਭੋਗ ਪੰਜ ਅਪ੍ਰੈਲ ਨੂੰ ਪਾਏ ਜਾਣਗੇ। ਸਮੂਹ ਸੰਗਤ ਨੂੰ ਮੇਲੇ ਵਿੱਚ ਹਾਜ਼ਰੀਆਂ ਭਰਨ ਦੀ ਅਪੀਲ ਕੀਤੀ ਗਈ। ਇਸ ਮੌਕੇ ਪ੍ਰਿੰਸੀਪਲ ਕਮਲਜੀਤ ਸਿੰਘ ਸੋਢੀ, ਡਾਕਟਰ ਸੁਖਜਸ਼ਨਪ੍ਰੀਤ ਸਿੰਘ, ਬਲਵਿੰਦਰ ਸਿੰਘ ਨਵਾਂ ਪਿੰਡ, ਕਮਲ ਕੁਮਾਰ ਲਖਨਊ ਵਾਲੇ, ਸਵਿੰਦਰ ਸਿੰਘ ਰਾਣਾ ਸਮੇਤ ਸੰਗਤਾਂ ਮੌਜੂਦ ਸਨ।
ਡੇਰਾ ਪੂਰਨ ਸੁਜਾਨ ਸਾਗਰ, ਦਸ਼ਮੇਸ਼ ਐਵਨਿਊ, ਮਜੀਠਾ ਰੋਡ ਵਿਖੇ ਧੰਨ ਧੰਨ ਬਾਬਾ ਪੂਰਨ ਸਿੰਘ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ, ਚੁਤਾਲੀਵਾਂ ਸਾਲਾਨਾ ਜੋੜ ਮੇਲਾ ਜਿਹੜਾ ਕਿ ਨਿਗਾ ਸਮੂਹ ਸੰਗਤ ਇਲਾਕਾ ਨਿਵਾਸੀਆਂ ਵੱਲੋਂ ਔਰ ਹੋਰ ਜਿਹੜੇ ਦੂਰ ਦੁਰਾਡੇ ਜਿਹੜੀਆਂ ਸੰਗਤਾਂ ਵਾ ਉਹਨਾਂ ਵੱਲੋਂ ਮਨਾਇਆ ਜਾ ਰਿਹਾ ਹੈਗਾ ਬੜੀ ਧੂਮ ਧਾਮ ਦੇ ਨਾਲ। ਇਹ ਮੇਲਾ ਜਿਹੜਾ ਹਰ ਸਾਲ ਜਿਹੜਾ ਕਿ ਨਿਗਾ ਇਸ ਜਗ੍ਹਾ 'ਤੇ ਮਨਾਇਆ ਜਾਂਦਾ ਹੈਗਾ ਔਰ ਮੇਲੇ ਦੀਆਂ ਰੌਣਕਾਂ ਨੂੰ ਵਧਾਉਣ ਵਾਸਤੇ ਸੰਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈਗੀ ਕਿ ਮੇਲੇ ਵਿੱਚ ਹੁੰਮ ਹੁਮਾ ਕੇ ਦਰਸ਼ਨ ਦਿਓ।
ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤਰਨਤਾਰਨ ਰੋਡ ਵਿਖੇ ਚੇਅਰਮੈਨ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਮੈਨੇਜਿੰਗ ਡਾਇਰੈਕਟਰ ਹਰਵਿੰਦਰਪਾਲ ਸਿੰਘ ਜੀ ਲਿਟਲ ਵੀਰ ਜੀ ਦੀ ਅਗਵਾਈ ਹੇਠ ਅਲਟਰਾਸਾਊਂਡ ਮਸ਼ੀਨ ਦਾ ਉਦਘਾਟਨ ਕੀਤਾ ਗਿਆ। ਜਾਣਕਾਰੀ ਦਿੰਦੇ ਡਾਇਰੈਕਟਰ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਨੇ ਦੱਸਿਆ ਕਿ ਅਲਟਰਾਸਾਊਂਡ ਮਸ਼ੀਨ ਦੀ ਸੇਵਾ ਸਰਦਾਰ ਕੁਲਵੰਤ ਸਿੰਘ ਉੱਤਮ ਘੀ ਸੁਪਰੀਮ ਐਗਰੋ ਫੂਡ ਲੁਧਿਆਣੇ ਵਾਲਿਆਂ ਨੇ ਕੀਤੀ ਹੈ। ਇਸ ਮੌਕੇ ਤੇ ਕਮਲਜੀਤ ਸਿੰਘ ਪਾਟਿਆ, ਮਨਿੰਦਰ ਸਿੰਘ ਆਹੂਜਾ, ਰੋਮੀ ਵੀਰ ਜੀ, ਮੈਨੇਜਰ ਪਰਮਜੀਤ ਸਿੰਘ, ਗੁਰਪ੍ਰੀਤ ਸਿੰਘ ਚਾਹਲ, ਸਤਵਿੰਦਰਪਾਲ ਸਿੰਘ ਸਮੇਤ ਕਈ ਲੋਕ ਮੌਜੂਦ ਸਨ। ਥਾਣਾ ਰੇਲਵੇ ਪੁਲਿਸ ਨੂੰ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦੀ ਉਮਰ ਅਠਵੰਜਾ ਸਾਲ, ਕੱਦ ਪੰਜ ਫੁੱਟ ਛੇ ਇੰਚ, ਰੰਗ ਕਣਕ ਪਿੰਨਾ ਹੈ। ਜਿਸ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਜੀਆਰਪੀ ਨਾਲ ਸੰਪਰਕ ਕਰੋ। ਇਹ ਤਸਵੀਰ ਗੁਰਦੇਵ ਸਿੰਘ ਵਾਸੀ ਪਿੰਡ ਸ਼ਾਹਪੁਰਾ ਥਾਣਾ ਪਿੰਡੀ ਸੈਦਾ ਦੀ ਹੈ। ਇਹਨਾਂ ਦੀ ਉਮਰ ਅਠਾਈ ਸਾਲ, ਕੱਦ ਛੇ ਫੁੱਟ ਤਿੰਨ ਇੰਚ, ਰੰਗ ਕਣਕ ਪਿੰਨਾ ਹੈ। ਇਹ ਇਕੱਤੀ ਮਾਰਚ ਨੂੰ ਘਰੋਂ ਗਏ ਸਨ ਪਰ ਵਾਪਸ ਘਰ ਨਹੀਂ ਆਏ। ਜੇ ਕਿਸੇ ਨੂੰ ਇਹਨਾਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਪਰਿਵਾਰਕ ਮੈਂਬਰ ਨੂੰ ਫੋਨ ਨੰਬਰ ਸੱਤ ਸੱਤ ਇੱਕ ਜ਼ੀਰੋ ਦੋ ਛੇ ਚਾਰ ਛੇ ਦੋ ਅੱਠ ਤੇ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਅਜਨਾਲਾ ਵਿਖੇ ਹੋਇਆ ਟ੍ਰਿਪਲ ਮਰਡਰ, ਨਸ਼ੇ ਦੀ ਧੁੱਤ ਨੌਜਵਾਨ ਨੇ ਆਪਣੇ ਪਰਿਵਾਰ ਦੇ ਹੀ ਤਿੰਨ ਮੈਂਬਰ ਉਤਾਰੇ ਮੌਤ ਦੇ ਘਾਟ। ਥਾਣਾ ਗੇਟ ਹਕੀਮਾ ਨੇ ਕੀਤਾ ਅੰਤਰਰਾਸ਼ਟਰੀ ਨਸ਼ਾ ਤਸਕਰੀ ਦਾ ਪਰਦਾਫਾਸ਼, ਇੱਕ ਕਿਲੋ ਪੰਜ ਗ੍ਰਾਮ ਹੈਰੋਇਨ ਕੀਤੀ ਬਰਾਮਦ। ਚੋਣ ਜ਼ਾਬਤੇ ਦੀ ਉਲੰਘਣਾ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਆਖਿਆ ਆਰਟੀਏ ਸੈਕਟਰੀ ਅਰਸ਼ਦੀਪ ਸਿੰਘ ਲੁਬਾਣਾ ਨੇ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫੇਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।